I'm one of them. ਬੋਲਣਾ ਸਾਰੇ ਚਾਹੁੰਦੇ ਆ, ਪਰ ਸੁਣਨਾ ਨਹੀਂ ਕੋਈ ਚਾਹੁੰਦਾ। ਜੇ ਮੈਂ ਕੁਛ ਕਹਿੰਨੀ ਜਾਂ ਕੋਈ ਕੁਛ ਕਹਿੰਦਾ ਮੈਨੂੰ ਨਹੀਂ ਪਸੰਦ, ਤੇ ਉਹ ਆਪਾਂ ਪੂਰਾ ਉਹਦੇ ਵਾਸਤੇ ਨੈਗੇਟਿਵ ਸਟਾਰਟ ਕਰ ਦਿੰਦੇ ਆ ਕਿ ਉਹ ਉਹਨੇ ਮੇਰੀ ਗੱਲ ਨਹੀਂ ਮੰਨੀ, ਉਹ ਮੈਨੂੰ ਪਸੰਦ ਨਹੀਂ ਕਰਦਾ ਜਾਂ ਕਰਦੀ ਆ ਜਾਂ ਕੁਛ ਵੀ ਆ। ਤੇ ਮਤਲਬ ਜੇ ਆਪਣਾ ਕੋਈ ਫਰੈਂਡ ਸਰਕਲ ਜਾਂ ਆਪਣੇ ਰ- ਰ- ਰਿਸ਼ਤੇਦਾਰ ਆ, ਜੇ ਉਹ ਆਪਣੇ ਆਪਣੇ ਨਾਲ ਸਹਿਮਤ ਨਹੀਂ ਆ, ਤੇ ਆਪਾਂ ਕਹਿੰਦੇ ਆ ਕਿ ਉਹ ਸਾਨੂੰ ਪਸੰਦ ਨਹੀਂ ਕਰਦੇ। ਇਹ ਗੱਲ ਹੁਣ ਤੁਸੀਂ ਦੱਸਿਓ ਕਿੱਥੋਂ ਤੱਕ ਸਹੀ ਆ। ਹਰੇਕ ਦਾ ਆਪਣੇ ਨਾਲ ਸਹਿਮਤ ਹੋਣਾ ਜ਼ਰੂਰੀ ਨਹੀਂ ਆ, ਕਿਉਂਕਿ ਹਰੇਕ ਦੇ ਆਪਣੇ ਆਪਣੇ ਵਿਚਾਰ ਆ, ਆਪਣੀ ਆਪਣੀ ਥਿੰਕਿੰਗ ਆ, ਆਪਣੀ ਆਪਣੀ ਸੋਚ ਆ ਹਰੇਕ ਦੀ। ਜਿਹੜੀ ਗੱਲ ਤੁਹਾਨੂੰ ਚੰਗੀ ਲੱਗਦੀ, ਹੋ ਸਕਦਾ ਦੂਜੇ ਬੰਦੇ ਨੂੰ ਨਾ ਚੰਗੀ ਲੱਗੇ। ਸੋ ਆਪਾਂ ਉਹਨਾਂ ਨੂੰ ਨਫ਼ਰਤ ਨਹੀਂ ਕਰ ਸਕਦੇ, ਪਰ ਆਪਾਂ ਉਹਨਾਂ ਦੇ ਵਿਚਾਰਾਂ ਦੀ ਕਦਰ ਕਰ ਸਕਦੇ ਹਾਂ। ਸਹਿਮਤ ਹੋਣਾ ਆਪਾਂ ਨੂੰ ਜ਼ਰੂਰੀ ਨਹੀਂ ਆ। ਆਪਾਂ ਸਿੱਧਾ ਸਿੱਧਾ ਕਹਿ ਸਕਦੇ ਹਾਂ ਕਿ I don't agree with your what you are saying, but I respect your opinion. That's it.